ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹੈਗੀ ਹਾਂ। ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ ਟੈਟ ਫੈਮਿਲੀ ਵਲੌਗਸ ਦੇ ਵਿੱਚ। ਸਾਰੇ ਜਣੇ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਹੁਣ ਆਪਾਂ ਚੱਲੇ ਹਾਂ ਬਾਬਾ ਲੱਖੋ।
ਮਹਿੰਦੀ ਦਿਖਾ ਦੇ ਕਿੱਦਾਂ ਦੀ ਚੜੀ ਸਾਡੀ ਕੁੜੀ ਦੀ, ਤੇ ਕੱਲ ਮਹਿੰਦੀ ਲਾਈ ਸੀ। ਆ ਦੇਖ ਲਓ, ਦੋ ਮਿੰਟ ਵੀ ਨਹੀਂ ਰੱਖੀ ਹੈ।
ਤੇ
ਅਸੀਂ ਹੁਣ ਸਾਰੇ ਚੱਲੇ, ਦੋ ਤਿੰਨੇ ਜਣੇ ਚੱਲੇ ਆ, ਮੈਂ, ਹਰਨੂਰ, ਹਰਨੇਮ।
ਕਹਿੰਦੇ ਹਰ ਲੈ
ਅਸੀਂ ਬਾਬਾ ਲੱਖੋ ਜੀ ਦੇ ਦਰਸ਼ਨ ਕਰਨ। ਅੱਜ ਸੋਮਵਾਰ ਜੇਠਾ ਸੀਗਾ, ਇਸ ਕਰਕੇ ਉੱਥੇ ਜੇਠਾ ਸੋਮਵਾਰ ਬਹੁਤ ਵਧੀਆ ਹੁੰਦਾ ਆ, ਸੰਗਤ ਹੁੰਦੀ ਆ, ਲੱਗਦਾ ਆ।
ਹੁੰਦਾ ਆ।
ਸਰੋਵਰ ਵੀ ਆ, ਇਸ਼ਨਾਨ ਕਰਨ ਨੂੰ ਵੀ ਆ, ਉੱਥੇ ਇਸ਼ਨਾਨ ਕਰ। ਇਹਨਾਂ ਦੇ ਪਾਪਾ ਅੱਜ ਬਿਜ਼ੀ ਸੀ, ਉਹਦੇ ਨਾਲ ਫਿਰ ਅਸੀਂ ਆਏ ਨਹੀਂ। ਅਸੀਂ ਪਹਿਲਾਂ ਸਾਡਾ ਇਰਾਦਾ ਸੀ ਅਸੀਂ ਗੱਡੀ 'ਚ ਜਾਵਾਂਗੇ, ਪਰ ਫੇਰ ਉਹ ਕਹਿੰਦਾ ਮੈਂ ਖੇਤ ਵਾਹੁਣੇ ਆ, ਮੰਮੀ ਕਹਿੰਦੀ ਮੇਰੀ ਸਿਹਤ ਨਹੀਂ ਠੀਕ ਹੈਗੀ, ਮੈਂ ਥੱਕ ਹੋਏ ਆ, ਇਸ ਕਰਕੇ ਅਸੀਂ ਆਪਣੇ ਹੀ ਸਕੂਟਰੀ ਤੇ ਆ ਗਏ।
ਹਾਂਜੀ। ਹਾਂਜੀ।
ਹੁਣ ਅਸੀਂ ਸਾਡੇ ਘਰ ਤੋਂ ਥੋੜ੍ਹਾ ਦੂਰ ਆ, ਦਸ ਪੰਦਰਾਂ ਕੁ ਮਿੰਟ ਦਾ ਰਸਤਾ ਹੈ ਬਾਬਾ ਲੱਖੋ ਜੀ ਦਾ।
ਹਾਂਜੀ।
ਬਹੁਤ ਮਸ਼ਹੂਰ ਆ ਇੱਧਰ ਮਾਲਪੁਰ ਏਰੀਏ ਦੇ ਵਿੱਚ ਇਹ ਸਥਾਨ ਬਾਬਾ ਲੱਖੋ ਜੀ। ਇੱਥੇ ਇਸ਼ਨਾਨ ਘਰ ਵੀ ਹੈ, ਜਿੱਦਾਂ ਸਰੋਵਰ। ਇੱਥੇ ਵਿਸਾਖੀ ਬਹੁਤ ਧੂਮ ਧਾਮ ਨਾਲ ਮਨਾਈ ਜਾਂਦੀ ਆ। ਜਾ ਕੇ ਅਸੀਂ ਤੁਹਾਨੂੰ ਦਿਖਾ ਲਾਂਗੇ ਸਾਰਾ ਸਰੋਵਰ ਘਰ ਵੀ, ਤਾਂ ਉੱਦਾਂ ਵੀ ਬਾਬਾ ਲੱਖੋ ਜੀ ਦਾ ਸਾਰਾ ਗੁਰਦੁਆਰਾ ਸਾਹਿਬ।
ਤੇ ਹੁਣ
ਤਾਂ ਅਸੀਂ ਹੁਣ ਰਸਤੇ ਦੇ ਵਿੱਚ ਜਾਂਦੇ ਪਏ ਆ।
ਹਾਂਜੀ।
ਉਹਨਾਂ ਪਿੰਡ ਦਾ ਪਤਾ ਨਹੀਂ ਮੈਨੂੰ ਕਿਹੜਾ ਆ, ਹੋਰ ਕਿਹੜਾ ਪਿੰਡ ਆ ਸਾਨੂੰ ਉੱਦਾਂ ਪਤਾ ਨਹੀਂ ਪਤਾ।
ਮੇਰਾ
ਮੈਂ ਕਹਿੰਦੀ ਚੰਬਲਾ ਹੋਣਾ ਆ ਸ਼ਾਇਦ, ਪੱਕਾ ਨਹੀਂ ਪਤਾ ਮੈਨੂੰ, ਹਨਾ।
ਆਫ ਰੋਡਿੰਗ
ਅਜੇ ਉਹ ਆਉਣਾ ਆ ਨੰਗਲ ਖੁਰਦ, ਹਨਾ, ਜਿੱਥੇ ਆਪਣੀ ਰਿਸ਼ਤੇਦਾਰੀ ਹੈ।
ਭੂਆ।
ਆਹੋ, ਇੱਥੇ ਸੜਕ ਕਿੰਨੀ ਟੁੱਟੀ ਹੋਈ ਆ, ਆਹ ਗਲੀ ਇੱਟਾਂ ਦੀ ਬਣੀ ਹੋਈ ਆ, ਉੱਦਾਂ ਸੋਹਣੀ ਆ ਚਲੋ।
ਸੱਚੀ ਬਹੁਤ।
ਬਾਕੀ ਅਸੀਂ ਆਉਂਦੇ ਹੋਏ ਤੁਹਾਨੂੰ ਉਹ ਵੀ ਦਿਖਾਲਾਂਗੇ। ਚੋ ਜਿਹਾ ਸਾਰੇ ਲੋਕਾਂ ਦੇ ਇੱਧਰ ਹਨਾ ਹੜ੍ਹ ਗਏ ਉਹ ਆ ਖੇਤ, ਮਿੱਟੀ ਸਾਰਾ ਹੀ ਬਹੁਤ ਬਰਬਾਦ ਨੁਕਸਾਨ ਹੋਏ ਲੋਕਾਂ ਦਾ।
ਹੜ ਵੀ ਜੋ
ਤਾਂ ਪਰ ਵਾਹਿਗੁਰੂ ਭਲੀ ਕਰੇ, ਚਲੋ ਮਿਹਰ ਕਰ ਦਿੱਤੀ ਹੁਣ ਮੀਂਹ ਨੇ। ਤਾਂ ਹੁਣ ਅਸੀਂ ਚੱਲੇ ਹਾਂ, ਲੋਕ ਆਪਣੇ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੋਏ। ਹੋਰ ਧਿਆਨ ਨਾਲ ਤਾਂ ਮੈਂ ਚਲਾਵਾਂ ਪੁੱਤ।
ਇੱਥੇ ਰੱਖ ਲਿਆ ਨਾ, ਮੈਂ ਤੁਸੀਂ ਫੜ ਲਈ।
ਆਹੋ, ਇੱਥੇ ਉੱਚੀ ਨੀਵੀਂ ਜਿਹੀ ਆ। ਆ ਦੇਖੋ ਝੋਨਾ ਤੁਹਾਨੂੰ ਦਿਖਾ ਦਿੰਦੇ ਬੈਕ ਕੈਮਰਾ। ਆ ਦੇਖੋ ਝੋਨਾ ਕਿੱਦਾਂ ਸਾਰਾ ਪੱਕ ਗਿਆ, ਖਰਾਬ ਵੀ ਹੋ ਗਿਆ ਹੈ, ਹਨਾ, ਕਿੰਨਾ ਦੂਜਾ ਹੈ। ਹਰਨੂਰ ਕਿਤੇ ਪੁੱਤ ਲੰਮੇ ਹੀ ਨਾ ਪਾ ਦੀ, ਉਹੀ ਗੱਲ ਨਾ ਹੋਵੇ ਕਿਤੇ ਹੈਂ ਮੱਥਾ ਟੇਕਣ ਗਏ ਗਏ ਹਸਪਤਾਲ ਦੂਜਾ ਹੋ ਜਾਈਏ।
ਕੀ ਹੋਇਆ? ਪਰ ਆ ਬਹੁਤ ਖਰਾਬ ਆ।
ਆਹ ਦੇ ਡਿੱਕਾਂ ਕਿੰਨੀਆਂ ਸੋਹਣੀਆਂ, ਕਿਸੇ ਦੀ ਹਵੇਲੀ ਆ, ਕਿੰਨਾ ਸੋਹਣੀਆਂ ਲੱਗਦੀਆਂ ਨਾ ਪਸ਼ੂ ਛਾਵੇਂ। ਆਪਣੇ ਵੀ ਉੱਦਾਂ ਦਾ ਘਰ ਹੋਵੇ ਮੈਂ ਆਹ ਦੇ ਆਹ ਝੋਨਾ ਹਜੇ ਰਹਿੰਦਾ।
ਠੀਕ ਆ।
ਇਹ ਪਤਾ ਨਹੀਂ ਆ, ਇਹ ਸੱਚ ਮੋਰੇ ਸਕੂਲ ਆਉਣਾ ਹਨਾ, ਮੈਂ ਕਹਿੰਦੀ ਉਹ ਚੰਬਲੇ ਦਾ ਖਰੇ ਕਿਹੜਾ ਆ, ਪੜਾਂਗੇ ਨਾਮ ਕਿਹੜਾ ਆ। ਅਸੀਂ ਆਉਂਦੇ ਤਾਂ ਬਹੁਤ ਵਾਰੀ ਰਹਿੰਦੇ ਆ, ਪਰ ਬਹੁਤਾ ਏਦਾਂ ਧਿਆਨ ਆ। ਬੰਗਲਾ ਦੇਖੋ ਕਿੰਨਾ ਸੋਹਣਾ, ਆ ਉੜ ਗਏ ਉੜ ਗਏ ਉੜ ਗਏ।
ਇਹਦੇ ਲੋ ਕਿੰਨਾ ਸੋਹਣਾ ਜਾਨਵਰ ਆ, ਤਾਂ ਇਹਨੇ ਖਾਣਾ ਦੂਜੇ ਆ ਕੀੜੇ ਮਕੌੜੇ।
ਕੀੜੇ ਕੂੜੇ।
ਆ ਦੇਖੋ ਕਿੰਨਾ ਆਹ ਦੇ ਲੋਕ ਆਪਣੇ ਆਪਣੇ ਆਲੂ ਬੀਜਣ ਦੇ ਤਿਆਰੀਆਂ 'ਚ ਹਨ।
ਆ ਖੇਤ ਉੱਚਾ ਸੀਗਾ। ਹਾਂਜੀ, ਬੀਜਦੇ ਪਏ ਆ।
ਆਲੂ ਬੀਜਦੇ ਆਹੋ, ਅਸੀਂ ਵੀ ਹਰੇ ਹੁਰੇ ਲਈ ਆਪਣੇ ਖੇਤ ਤਿਆਰ ਕਰਦੇ ਆ। ਅੱਧਾ ਕੁ ਵਾਹ ਲਿਆ ਆ, ਅੱਧਾ ਕੁ ਰਹਿੰਦਾ ਆ ਹਜੇ, ਸਾਡੇ ਬਾਜਰਾ ਖੜਾ ਆ। ਆ ਦੇਖੋ ਖੇਤਾਂ ਦਾ, ਪਿੰਡਾਂ ਦਾ ਮਾਹੌਲ।
ਕੀ ਆਏਗਾ
ਆਹ ਤੇ ਮੋਟਰ ਤੇ ਪਾਣੀ ਕਿੰਨਾ ਸੋਹਣਾ।
ਆ ਠੰਡਾ ਹੁੰਦਾ ਤਾਂ ਫਿਰ ਮਗਰ ਮਾਰ ਦੇ।
ਹਾਂ, ਠੰਡਾ। ਦੇ ਆੜ ਆੜ ਦੇ ਵਿੱਚ ਐਨ ਪਾਣੀ ਵਗਦਾ।
ਹਾਂ, ਨੀਲੇ ਅੱਬੜਾ ਪੈ ਗਿਆ ਆੜ ਜੀ।
ਆਹੋ, ਕਿਤੇ ਨੂਰ ਆੜ ਜੇ ਨਾ ਲੰਮੇ ਪਾ ਦੇਈਂ ਪੁੱਤ। ਸਾਡਾ ਕੈਮਰਾ ਹਿਲਦਾ ਹੋਊਗਾ, ਚਲੋ ਕੋਈ ਗੱਲ ਨਹੀਂ। ਆ ਦੇਖੋ ਖੇਤਾਂ ਦਾ ਮਾਹੌਲ ਕਿੰਨਾ ਸੋਹਣਾ ਆ। ਆ ਇੱਥੇ ਵੀ ਹੋਰ ਚਿੱਕੜ ਹੀ ਆ ਨਾ ਛੱਲੀਆਂ ਖੇਤਾਂ ਦੇ ਵਿੱਚ। ਆ ਦੇਖੋ ਖੇਤਾਂ ਦੇ ਵਿੱਚ ਛੱਲੀਆਂ, ਜਵਾਰ ਜਿਹਨੂੰ ਅਸੀਂ ਕਹਿੰਦੇ ਆ। ਆ ਦੇਖ, ਸੱਥਰਾਂ ਚੋਂ ਕੱਢ ਦਿੱਤੀਆਂ ਆ, ਟਾਂਡੇ ਵੱਢੇ ਪਏ ਆ। ਹਾਂ, ਕਿੰਨਾ ਸੋਹਣਾ। ਸਾਰੇ ਆਦੇ ਆਪਣੇ ਪ੍ਰਵਾਸੀ ਭਾਈ ਆ ਸਾਰੇ ਲੱਗੇ ਆ। ਦੇ ਚਲੋ ਅਸੀਂ ਕਿਸੇ ਦਾ ਮਾੜਾ ਨਹੀਂ ਕਹਿੰਦੇ, ਪ੍ਰਵਾਸੀ ਭਾਈ ਵੀ ਆਪਣੇ ਹੀ ਆ, ਦੂਜੇ ਵੀ, ਪਰ ਆ ਜਿਹੜਾ ਸਾਡੇ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ ਉਹ ਬਹੁਤ ਮੰਦਭਾਗੀ ਘਟਨਾ ਆ। ਕੋਈ ਬੱਚਿਆਂ ਦਾ ਹੁਣ ਡਰ ਲੱਗਦਾ, ਅਸੀਂ ਤਾਂ ਆਪਣੇ ਬੱਚੇ ਅੰਦਰੋਂ ਬਾਹਰ ਹੀ ਨਹੀਂ ਕੱਢੀ ਦੇ, ਇੰਨਾ ਮਾਹੌਲ ਖਰਾਬ ਹੋਇਆ ਆਪਣੇ ਇੱਥੇ। ਆ ਦੇਖੋ ਝੋਨਾ, ਉੱਧਰ ਛੱਲੀਆਂ ਸੀਗੀਆਂ। ਅਸੀਂ ਹੁਣ ਮੇਨ ਜੀਟੀ ਰੋਡ ਤੇ ਚੜ੍ਹਨਾ ਆ।
ਮੈਂ ਤੈਨੂੰ ਭੇਜ।
ਉਹ ਆਂਟੀ ਦਾ ਪਰਸ ਕਿੰਨਾ ਸੋਹਣਾ ਸੀਗਾ।
ਪੁੱਛਾ ਆਂਟੀ ਰੁਕੀ।
ਓਏ ਕੁੱਤਿਆ, ਥੱਪੜ ਮਾਰਨਾ। ਆਦੇ ਆ ਗਿਆ ਬਾਬਾ ਲੱਖੋ ਜੀ ਦਾ
ਭਾਈ ਗਏ।
ਚਲੋ ਆਏ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ।
ਭਾਈ ਨਿਕਾਲਾ ਪੈ ਗਿਆ।
ਇੱਧਰ ਉਹ ਆ ਮੁਰਦਾ ਘਰ, ਪਾਠ ਚੱਲਦਾ। ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ ਉਦੋਂ ਨੂੰ। ਵਿਸਾਖੀ ਦੇ ਵਾਲੇ ਬਹੁਤ ਜ਼ਿਆਦਾ ਸੰਗਤ ਹੁੰਦੀ ਆ, ਰਸ਼ ਬਹੁਤ।
ਆਈ ਨੋ। ਇੱਥੇ ਲਾ ਦੀਏ।
ਉੱਥੇ ਲਾ ਦੀ ਸਾਈਡ ਤੇ। ਗੁਰਦੁਆਰਾ ਸਾਹਿਬ ਅਸੀਂ ਪਹੁੰਚ ਗਏ ਬਾਬਾ ਲੱਖੋ ਜੀ ਦੇ। ਹਰਨੂਰ ਸਿੰਘ ਮੇਰਾ ਪਰਸ ਕੱਢਦਾ ਹੋਇਆ। ਕਿੰਨੇ ਚੰਗੇ ਸੰਸਕਾਰ ਆ ਮੇਰੇ ਮੁੰਡੇ ਦੇ, ਪੁੱਤਰ ਜੀ ਦੇ। ਪਹੁੰਚ ਗਏ ਅਸੀਂ। ਇੱਧਰ ਸਰੋਵਰ ਘਰ, ਉੱਧਰ ਦੁਕਾਨਾਂ ਲੱਗੀਆਂ ਆ।
ਭਾਈ ਨੇ ਆਂਟੀ ਕੀ
ਆ ਜਾਓ।
ਸੰਗਤ ਹਜੇ ਇਕੱਠ ਹੁੰਦਾ ਪਿਆ। ਚਲੋ ਇੱਥੇ ਜੋੜੇ ਲਾ ਲਓ। ਆਦੇ ਇੱਥੇ ਮੱਘ ਆਪੇ ਦੇ ਰਹਿੰਦੇ ਆ।
ਮੰਮਾ।
ਹੂੰ ਆ ਜਾਓ। ਆਹ ਤੇ ਸਰੋਵਰ ਘਰ ਆ, ਬਹੁਤ ਪੁਰਾਣਾ ਪੁਰਾਤਨ ਪੁਰਾਤਨ ਖੂਹ। ਇੱਥੇ ਪਹਿਲਾਂ ਖੂਹ ਹੁੰਦਾ ਸੀ, ਉਹ ਤੋਂ ਫਿਰ ਬਾਅਦਾਂ ਸਰੋਵਰ ਘਰ ਬਣਿਆ ਇੱਧਰ। ਉਹ ਰਸਤਾ। ਹੂੰ ਉਹ ਬੱਚਾ ਉਹਨਾਂ ਦਾ ਆ ਗਿਆ। ਹਰਨੂਰ ਪਾਣੀ ਪਾਉਂਦਾ ਹੋਇਆ। ਇੱਥੇ ਪੰਜ ਮੱਗ ਪਾਈਦੇ ਆ ਪਾਣੀ ਦੇ ਸਰੋਵਰ ਦੇ ਵਿੱਚੋਂ। ਪੰਜ ਗਿਣ ਲੈ, ਗਿਣ ਲੈ ਪੱਕਾ। ਚੱਲ ਹੁਣ ਆਪਣਾ ਹੱਥ ਮੂੰਹ ਧੋ ਲਾ। ਕਹਿੰਦਾ ਇਸ਼ਨਾਨ ਕਰਨਾ ਨਹੀਂ ਮੈਂ ਹਜੇ, ਪਾਣੀ ਥੋੜਾ ਜਿਹਾ ਸਰੋਵਰ ਦੇ ਵਿੱਚ ਆ ਤੇ ਛੱਡਿਆ ਆ ਪਾਣੀ। ਪਿੱਛੇ ਆ, ਪਿੱਛੇ ਤੂੰ ਇੱਧਰ ਨੂੰ ਆ ਜਾ, ਮੈਂ ਤਾਂ ਕਰਦੀ ਆ।
ਨਾਨਕ ਵੇਖੇ ਪਰਵਾਹ ਸਾਚਾ ਸਾਹਿਬ ਕਰਨਾ ਭਾਖਿਆ ਭਾਉ ਅਪਾਰ। ਆਖੈ ਮੰਗੈ ਦੇ ਕੇ ਦਾਸ ਦਾਤਾਰ। ਫੇਰ ਰਖੀਐ ਜਿਤ ਦਰਬਾਰ। ਮਮਾ ਚਰਨ ਬੋਲੀਐ ਜਿਤ ਸੁਣ ਭਏ ਪਿਆਰ। ਅੰਮ੍ਰਿਤ ਵੇਲਾ ਸਤ ਨਾਉ ਵਡਿਆਈ ਵਿਚਾਰ। ਕਰਮੀ ਆਵੈ ਤਾਂ ਬੜਾ ਨਦਰੀ ਮੋਖ ਦੁਆਰ। ਨਾਨਕ ਵੈ ਜਾਣੀਐ ਸਭ ਆਪੇ ਸੱਚਿਆਰ। ਥਾਪਿਆ ਨਾ ਜਾਈ ਕੀਤਾ ਨਾ ਹੋਇ, ਆਪੇ ਆਪ ਮਿਲੈ ਜਿਨ ਸੋ। ਜਿਨ ਸੋ ਵਿਆਹ ਜਨਮ ਅਮਾ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਸੁਖ ਪ੍ਰਹਰ ਤੁਧ ਲੈ ਜਾਏ। ਗੁਰਮੁਖ ਲਾਗੰ ਗੁਰਮੁਖ ਵੇਗੰ ਗੁਰਮੁਖ ਲਿਆ ਸਮਾਇ। ਗੁਰ ਚਰਨ ਗੁਰ ਬੁਲਾਨਾ ਗੁਰ ਪਾਰ। ਸੁਣਿਆ ਪੜ ਪੜ ਪਾਵੇ ਮਾਨ, ਸੁਣਿਆ ਲਾਗੇ ਕਰ ਗਿਆਨ।
ਇੱਧਰ ਲੰਗਰ ਜਿਨ੍ਹਾਂ ਨੇ ਘਰੋਂ ਪ੍ਰਸ਼ਾਦਾ ਤਿਆਰ ਕਰਕੇ ਲਿਆਂਦਾ ਹੋਵੇ।
ਨਾਨਕ ਸਿਰ
ਇੱਧਰ ਫਿਰ ਸਿੱਖ ਬਿਠਾਲਣ ਦਾ ਵੀ ਹੁੰਦਾ ਪ੍ਰਬੰਧ।
ਸੁਣਿਆ ਸਦਾ
ਉੱਥੋਂ ਘੰਟੀ ਨਹੀਂ ਵੱਜੀ। ਇੱਧਰ ਬਾਬਾ ਮੋਗਾ ਜੀ ਦੀ ਜਗ੍ਹਾ।
ਸੁਣਿਆ ਤੇ ਪਾਏ ਰਾਮ, ਸੁਣਿਆ ਹੋਏ ਨਿਦਾਨ। ਨਾਨਕ ਪਰਜਸ ਵਿਗਾਸ, ਸੁਣਿਆ ਦੂਰ ਵਾਸਨਾ। ਮੰਨੇ ਗੁਰੂ ਚਲੀ ਨਾ ਜਾਏ, ਜੇ ਬੰਦਾ ਵਿੱਚ ਨਿਸਤਾਰ।
ਵਾਹਿਗੁਰੂ ਸੁੱਖ ਰੱਖੇ ਮਾਲਕ, ਤੰਦਰੁਸਤੀਆਂ ਬਖਸ਼ਣੀਆਂ ਪ੍ਰਮਾਤਮਾ।
ਕਾਲ ਕਰਮ ਕਰਾ, ਮੰਨੇ ਕਾ ਐਸਾ ਜਨ ਹੋਏ ਜੇ ਕੋ ਨਿਰਵੰਦ। ਐਸਾ ਕਰਮ ਹੋਏ ਜੇ ਕੋ ਮਨ ਜਾਣੇ ਮਨ ਕੋ। ਮੰਨੈ ਪਾਵੈ ਲੋਕ ਜਵਾਰ, ਮੰਨੇ ਪਰਵਾਰ ਸਦਾ ਮੰਨੇ।
ਇੱਧਰ ਹੀ ਆ ਗੁਰਦੁਆਰਾ ਸਾਹਿਬ ਦਾ
ਕਰ ਕਰ ਵੇਖੇ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਸ਼ਾਨ।
ਐਂਟਰੀ, ਇੱਧਰ 'ਚ ਹੀ ਆ ਮੇਨ ਐਂਟਰੀ।
ਆਦੇਸ ਸੇ ਆਦੇਸ, ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਵੇਸ।
ਆ ਦੇ ਇੱਧਰ 'ਚ ਐਨ ਮੇਨ ਇੱਧਰ 'ਚ ਹੀ ਹੈ ਗੁਰਦੁਆਰਾ ਸਾਹਿਬ ਦੀ ਐਂਟਰੀ।
ਇਕ ਦੂਜੇ ਕੋ ਲੱਖ ਹੋਏ, ਲੱਖ ਹੋਵੈ ਲੱਖ ਵੀਸ।
ਉੱਥੇ ਗੇਟ ਬਣਿਆ ਆ। ਆ ਦੇ ਇੱਧਰ ਦੁਕਾਨਾਂ,
ਲੱਖ ਲੱਖ ਗੇੜਾ ਆਖੀਐ, ਏਕ ਨਾਮ ਜਗਦੀਸ਼।
ਉਧਰ ਉਧਰ ਭੱਠੀਆਂ ਲੱਗੀਆਂ ਆ ਉਧਰ।
ਏਕ ਲਾ ਪਦ ਪਵਣੀਆ, ਚੜੀਐ ਹੋਏ ਸੀਸ।
ਜਦੋਂ ਹਾੜੀ ਸੋਣੀ ਅਸੀਂ ਸਿੱਖ ਬਿਠਾ ਲਈਦੇ ਆ ਇੱਧਰ ਜੀ ਤੇ ਰਸਦ ਪਾਣੀ ਦੇਈਦਾ।
ਸੁਣ ਗੱਲਾਂ ਸਾਚ ਕੀ, ਏਠਾ ਆਈ ਨਾਨਕ ਨਦਰੀ ਪਾਈਐ ਕੂੜੀ ਕੂੜੈ ਦੀਸ।
ਇੱਧਰ ਸ਼ੋਪਾਂ,
ਆਖਣ ਜੋਰ ਚੁੱਪੈ ਨਾ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮੰਤੋਰ, ਜੋਰ ਨਾ ਸੁੱਟੇ ਗਿਆਨ ਵਿਚਾਰ, ਜੋਰ ਨਾ ਜੂਟੇ ਜੁਟੇ ਸੰਸਾਰ।
ਅੱਜ ਜੇਠਾ ਸੋਮਵਾਰ ਆ ਇੱਥੇ, ਤਾਂ ਕਰਕੇ ਸੰਗਤ ਆ। ਅੱਜ ਤੁਹਾਨੂੰ ਇਤਿਹਾਸ ਵੀ ਪੜ੍ਹਾਈਏ ਆਪਾਂ।
ਜੇ ਸਭ ਜੋਰ ਕਰ ਵਿਚੈ ਸੋਈ, ਨਾਨਕ ਉਤਮ ਨੀਚ ਨ ਕੋਈ। ਰਾਤੀ ਰੁੱਤੀ ਤਿਥੀ ਬਾਤ, ਪਵਨ ਪਾਣੀ ਅਗਨੀ ਪਾਤਾਲ। ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੈ ਰੰਗ, ਤਿਨ ਕੇ ਨਾਮ ਅਨੇਕ ਅਨੰਤ।
ਇੱਧਰ ਉਹ ਭੱਠੀਆਂ ਆ, ਜਦੋਂ ਅਸੀਂ ਸਿੱਖ ਬਿਠਾ ਲੈਣੇ ਹਾੜੀ ਸਾਉਣੀ ਦੇ, ਇੱਥੋਂ ਫਿਰ ਇਹਨਾਂ ਤੋਂ ਬਣਿਆ ਬਣਾਇਆ ਪ੍ਰਸ਼ਾਦਾ ਲੈ ਜਾਈਦਾ, ਫਿਰ ਇੱਥੇ ਚੜ੍ਹਦੇ ਆ।
ਕਰਮੀ ਕਰਮੀ ਹੋਈ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਹਣ ਪੰਜ ਪਰਵਾਰ, ਨਦਰੀ ਕਰਮ ਪਵੇ ਨਿਸ਼ਾਨ। ਕਤ ਸਦਾਈ ਉਥੈ ਪਾਈ, ਨਾਨਕ ਗਿਆ ਜਾਪੇ ਜਾਇ।
ਇੱਧਰ ਜੋੜਾ ਘਰ ਆ,
ਧਰਮ ਖੰਡ ਗਏ ਉਠਮ, ਗਿਆਨ ਖੰਡ ਕਾਇਆ ਕੋ ਕਰਮ। ਕੇਤੇ ਪਵਨ ਪਾਣੀ ਵੇ ਸੰਤਰ, ਕੇਤੇ
ਕਿੰਨਾ ਸੋਹਣਾ ਲੱਕੜੀ ਦਾ ਸਮਾਨ।
ਤਾਜ ਮਹਿਲ ਵੀ ਆ।
ਕਿੱਥੇ ਆ?
ਉਹਦੇ
ਆਹ ਉਹਦੇ ਤਾਜ ਮਹਿਲ, ਕਿੰਨਾ ਸੋਹਣਾ ਸਮਾਨ ਆ।
ਲੱਕੜੀ ਦਾ ਗਲਾਸ।
ਆਹ ਚਪਾਤੀ ਬਾਕਸ ਹੋਣਾ ਨਾ, ਮੈਂ ਕਹਿੰਦੀ ਖੁੱਲਦਾ ਹੀ ਨਹੀਂ, ਟਾਈਟ ਆ। ਲੱਕੜੀ ਦੀਆਂ ਟਰੇਆਂ ਦੇਖੋ ਕਿੰਨਾ ਸੋਹਣਾ ਸੋਹਣਾ ਝੂਮਰ ਜਿਹਾ, ਬਹੁਤ ਸੋਹਣਾ ਸਮਾਨ ਆ।
ਉਹ ਹੁੰਦੇ ਜਿਹੜੇ।
ਗੱਡੀਆਂ 'ਚ ਰੱਖਣ ਨੂੰ। ਉਹਦੇ ਹਰਨੂਰ ਫੋਟੋ ਮੰਗਦਾ ਸੀ, ਉਹ ਮਿਲੀ ਨਹੀਂ ਗੱਡੀ 'ਚ ਰੱਖਣ ਲਈ। ਆਹ ਦੇ ਗੋਲਕਾਂ ਦੇਖੋ, ਕਿੰਨਾ ਸੋਹਣਾ ਸਮਾਨ ਆ।
ਤੇਰੀ ਨਾਨਕਾ
ਇੱਧਰ
ਜਿਨ ਕੈ ਨਦਰ ਕਰਮ
ਆਹ ਦੇਖੋ ਇੱਧਰ ਕਿੰਨਾ ਸੋਹਣਾ ਸਮਾਨ ਸਿੱਖੀ ਦਾ। ਹਰਨੂਰ ਨੇ ਦੇਖਣਾ ਹੁਣ ਕੜਾ, ਚੱਲ ਦੇਖ ਲਾ। ਹਰਨੂਰ ਨੇ ਆਪਣੇ ਲਈ ਹੁਣ ਕੜਾ ਲੈਣਾ। ਇੱਧਰ ਆ ਦੇਖੋ,
ਸਤਿਗੁਰੂ ਬਿਨਾ ਹੋਰ ਸੱਚੀ ਹੈ ਬਾਣੀ, ਬਾਣੀ ਕੈ ਸੱਚੇ ਸਤਿਗੁਰੂ, ਬਾਣੀ ਬਾਣੀ।
ਸੋਹਣੇ ਆ, ਬਹੁਤ ਸੋਹਣੀ ਸੰਗਤ ਆਈ, ਸੰਗਤ ਬਹੁਤ ਆਈ ਹੋਈ ਆ। ਸੋਹਣਾ ਹੈ।
ਕਹਿੰਦੇ ਸੱਚੇ, ਸੁਣਦੇ ਸੱਚੇ, ਸੱਚੀ ਆਪ ਰਤਨਾ ਸੰਸਾਰ ਆਪ ਕਰਮ ਸੱਚੀ ਨਾ ਜਾਏ।
ਬਿਲਡਿੰਗ ਉੱਚੀ ਬਣ ਰਹੀ ਹੈ ਗੁਰਦੁਆਰਾ ਸਾਹਿਬ ਦੀ।
ਜਿਸ ਬੈਠਾ ਹਰ ਲਿਆ ਮਾਇਆ
ਦੇਖੋ ਹਜੇ ਬਣਦਾ ਪਿਆ ਥੋੜਾ, ਪੱਥਰ ਪੁੱਥਰ ਵਗੈਰਾ ਬਣ ਪੈ ਗਏ ਆ।
ਕਹਿ ਨਾਨਕ ਸੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ ਹੀਰੇ
ਇੱਧਰ ਸਰੋਵਰ ਨੂੰ ਜਾਣ ਨੂੰ ਰਸਤਾ ਆ, ਇੱਧਰ ਵਿੱਚ ਹੀ ਰਸਤਾ ਆ। ਉੱਧਰ ਜ਼ਮੀਨ ਐਂਟਰੀ ਸੀਗੀ ਗੁਰਦੁਆਰਾ ਸਾਹਿਬ ਦੇ।
ਮਨ ਮਿਲਿਆ ਸੱਚੈ ਲਾਇਆ ਭਾਉ, ਆਪੇ ਹੀਰਾ ਰਤਨ ਆਪੇ ਜਿਸਨੂੰ ਦੇ ਬੁਝਾਈ। ਕਹਿ ਨਾਨਕ ਸ਼ਬਦ ਰਤਨ ਹੈ ਹੀਰਾ ਜਿਸ ਨਾਉ। ਤਿਵ ਸ਼ਬਦ ਆਪੇ ਪਾਏ ਕੈ ਕਰਤਾ, ਆਪੇ ਰਤਨ ਵਰਤਾਵੇ, ਰਤਨ ਵਰਤਾਵੇ ਆਪੇ ਕੈ ਗੁਰਮਤਿ ਕੈ ਜਾਈ ਤੋੜੇ ਬੰਧਨ ਹੋ ਜਾਏ।
ਵਾਹਿਗੁਰੂ। ਹੁਣ ਅਸੀਂ ਆ ਸਰੋਵਰ, ਅਸੀਂ ਹੁਣ ਘਰ ਨੂੰ ਵਾਪਸੀ। ਉਧਰ ਚ ਹੀ ਉਹਦੇ ਮੱਥਾ ਟੇਕ ਆਂਦਾ। ਹੁਣ ਉੱਧਰ ਨੂੰ ਹੁਣ ਅਸੀਂ ਘਰ ਨੂੰ ਕਰ ਲਈ ਵਾਪਸੀ।
ਮੰਮਾ ਨੇ ਮੈਨੂੰ ਲੈ ਕੇ ਭਾਜੀ ਨੂੰ ਵੀ।
ਆ ਇਹਨੂੰ ਲੈ ਕੇ ਦਿੱਤੀ ਅੱਜ। ਹਰਨੂਰ, ਤੈਨੂੰ ਕੀ ਲੈ ਕੇ ਦਿੱਤਾ? ਹਰਨੂਰ ਨੇ ਲਿਆ ਕੜਾ। ਇਹਨੇ ਕੀ ਲਈ? ਆਹ ਬ੍ਰੈਸਲੇਟ ਜਿਹੀ। ਮੈਂ ਕੁਛ ਵੀ ਨਹੀਂ ਲਿਆ। ਮੈਂ ਆਪਣਾ ਗੁਟਕਾ ਸਾਹਿਬ ਲਈ, ਉਹਨੂੰ ਕੀ ਕਹਿੰਦੇ ਮੈਨੂੰ ਹੁਣ ਪਤਾ ਨਹੀਂ, ਜਿਹਦੇ ਉੱਤੇ ਗੁਟਕਾ ਸਾਹਿਬ ਰੱਖ ਕੇ ਪਾਠ ਕਰੀਦਾ ਹੁੰਦਾ ਆ, ਮੈਂ ਉਹ ਲਿਆ ਬਸ।
ਪਤਾ ਨਹੀਂ ਪੀ।
ਇੱਥੇ ਉਦੋਂ ਝੂਲੇ ਝਾਲੇ ਬਹੁਤ ਹੁੰਦੇ ਆ, ਜਦੋਂ ਵਿਸਾਖੀ ਨੂੰ ਰਸ਼ ਬਹੁਤ ਹੁੰਦਾ ਹੈ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਹਜੇ ਬਣਦੀ ਪਈ ਆ, ਥੱਲੇ ਪੱਥਰ ਪੁੱਥਰ ਲੱਗ ਗਿਆ ਸਾਰਾ। ਸੰਗਤ ਅੱਜ ਜੇਠਾ ਸੋਮਵਾਰ ਕਰਕੇ ਆਉਂਦੀ ਪਈ ਆ। ਨਾਲੇ ਸਾਡੇ ਇੱਥੇ ਕੀ ਹਾੜੀ ਸਾਉਣੀ ਸਿੱਖ ਵੀ ਬਿਠਾਲਦੇ ਆ ਨਾ, ਸਾਰਾ ਕਰਦੇ ਆ।
ਹਾਂਜੀ।
ਚਲੋ ਬੱਚਿਆਂ ਦੇ ਨਾਲ ਗੁਰੂ ਘਰ ਦੇ ਦਰਸ਼ਨ ਹੋ ਗਏ, ਮੱਥਾ ਟੇਕ ਲਿਆ, ਚਾਹ ਦਾ ਲੰਗਰ ਛਕ ਲਿਆ।
ਕੱਲ ਪੇਪਰ ਮੇਰਾ।
ਕੀਰਤਨ ਚੱਲਦਾ ਪਿਆ। ਕੱਲ੍ਹ ਨੂੰ ਹਰਨੂਰ ਸਿੰਘ ਸਾਡੇ ਦਾ ਪੇਪਰ, ਹੁਣ ਇਹ ਜਾ ਕੇ ਆਪਣਾ ਪੜੂਗਾ। ਰਾਤ ਨੂੰ ਕਹਿੰਦਾ ਫਲਿੱਪਕਾਰਟ ਤੇ ਸੇਲ ਲੱਗਣੀ ਆ, ਅਸੀਂ ਉਹ ਦੇਖਣੀ, ਉਹ ਤੇ ਆਰਡਰ ਕਰਨੀਆਂ ਚੀਜ਼ਾਂ।
ਹਾਂਜੀ।
ਹੁਣ ਦੇਖਦੇ ਆ ਸੌਂਦੇ ਆ ਕਿ ਜਾਗਦੇ ਆ ਰਾਤ ਨੂੰ।
ਮੈਂ ਫੋਨ ਲੈਣਾ। ਮੈਂ ਫੋਨ ਲੈਣਾ।
ਹੈਂ, ਕੀ ਲੈਣਾ?
ਫੋਨ।
ਹਰਨੂਰ ਨੇ ਫੋਨ ਲੈਣਾ ਕਿ
ਮੰਮੀ, ਮੈਂ ਬੈਗ ਮੈਂ ਬੈਗ ਲੈਣਾ ਤੇ ਪਾਊਚ ਤੇ ਬੋਤਲ।
ਕਿਹੜੇ ਲੈ ਕੇ ਦੇਣੇ?
ਤੁਸੀਂ?
ਚੱਲ ਦੇਖਾਂਗੇ, ਜੇ ਜਾਗਦੇ ਰਹੇ ਤਾਂ ਅਸੀਂ ਵੀ ਸੇਲ ਦੇ ਵਿੱਚ ਹਿੱਸਾ ਲਵਾਂਗੇ।
ਮੈਂ ਮੈਂ ਤਾਂ ਮੈਂ ਤਾਂ ਆਪਣੇ ਨਾ ਪਿਗੀ ਬੈਂਕ ਚੋਂ ਕੱਢ ਲੈਣਾ। ਆਪਣੇ ਗੋਲਕ ਚੋਂ ਕੱਢ ਲੈਣੇ ਮੈਂ ਤਾਂ।
ਮੰਮੀ ਮੀਮੀ।
ਕੱਚ ਕੱਢਣੇ ਨੇ?
ਗੋਲਕ ਚੋਂ।
ਆਹ ਦੇਖੀ ਤੇ ਆ ਅਸੀਂ ਆ ਲਿਆ, ਤੁਹਾਨੂੰ ਦਿਖਾਲਦੇ ਆ ਮੈਂ ਆਪਣਾ।
ਭਾਜੀ, ਪਹਿਲੇ ਤੁਹਾਨੂੰ ਤੋੜਨੀ ਪੈਣੀ ਆ, ਮੈंने ਤਾਂ ਦੂਜੀ ਲੈ ਕੇ ਦਿੱਤੀ ਹੋਵਾ ਮੰਮੀ।
ਹਾਏ, ਡਿੱਗਦੀ ਜੋਤੀ। ਆਹ ਦੇ ਇਹਦੇ ਉੱਤੇ ਗੁਟਕਾ ਸਾਹਿਬ ਰੱਖ ਕੇ ਪਾਠ ਕਰਨ ਨੂੰ।
ਗੁੱਡ।
ਮੇਰਾ ਉਹ ਪਹਿਲਾਂ ਜਿਹੜਾ ਸੀ ਉਹ ਥੋੜਾ ਟੁੱਟ ਜੇ ਵਾਲਾ ਹੋ ਗਿਆ, ਹੁਣ ਇਹ ਵਾਲਾ ਫਿਰ ਨਵਾਂ ਲੈ ਲਿਆ।
ਗਾਇਸ ਤੁਸੀਂ ਗਾਇਸ ਤੁਸੀਂ ਸਾਡੇ ਵਲੌਗ ਤਾਂ ਦੇਖ ਲੈਣੇ, ਸਾਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ।
ਲਾਈਨ ਲਾਈਕ ਕਰਦੇ ਤੁਸੀਂ।
ਬੱਚਿਆਂ ਦੀ ਸ਼ਿਕਾਇਤ ਆ ਵੀ ਤੁਸੀਂ ਲਾਈਕ ਨਹੀਂ ਕਰਦੇ, ਸਾਡੇ ਵਿਊਜ਼ ਜ਼ਿਆਦਾ ਹੁੰਦੇ ਆ।
ਹੰਡਰਡ ਹੰਡਰਡ ਇੱਕ ਸੌ ਪੰਜਾਹ ਵਿਊਜ਼ ਹੁੰਦੇ ਆ, ਲਾਈਕ ਹੁੰਦੇ ਛੇ।
ਸਾਡੇ ਲਾਈਕ ਥੋੜੇ ਹੁੰਦੇ ਆ, ਵਿਊਜ਼ ਜ਼ਿਆਦਾ ਹੁੰਦੇ ਆ, ਪਰ ਤੁਸੀਂ ਲਾਈਕ ਵੀ ਕਰਿਆ ਕਰੋ।
ਸਾਨੂੰ
ਲਾਈਕ ਕਰਨ ਨੂੰ ਕਿਹੜੇ ਪੈਸੇ ਲੱਗਦੇ ਆ?
ਬੱਚੇ ਬੱਚੇ ਵੀ ਖੁਸ਼ ਹੋ ਜਾਂਦੇ।
ਸਬਸਕ੍ਰਾਈਬ ਜ਼ਿਆਦਾ ਕਰੋ
ਲਾਈਕ ਲਾਉਣ ਕਰਨ ਦੇ ਕਿਹੜਾ ਪੈਸੇ ਲੱਗਦੇ ਆ ਨਾ। ਤੁਸੀਂ ਬੱਚਿਆਂ ਨੂੰ ਸਪੋਰਟ ਕਰੋ।
ਨਾ, ਸਬਸਕ੍ਰਾਈਬ ਕਰਨ ਦੇ ਪੈਸੇ ਲੱਗ
ਬੱਚੇ ਆਪਣੀ ਪੜ੍ਹਾਈ ਦੇ ਵਿੱਚੋਂ ਟਾਈਮ ਕੱਢਦੇ ਵਲੌਗ ਬਣਾਉਣ ਲਈ।
ਯਾ
ਤਾਂ ਸਾਨੂੰ ਕਿਹੜਾ ਗਾਇਸ ਦੂਜਾ ਆ, ਹਜੇ ਤਾਂ ਸਾਡੇ ਵਨ ਕੇ ਵੀ ਨਹੀਂ ਹੋਏ ਹੈਗੇ।
ਚਲੀਏ ਹੁਣ।
ਕਈ ਦੇਖ ਕੇ ਛੱਡ ਦਿੰਦੇ ਆ, ਤੁਸੀਂ ਬੱਚ ਆ ਬੰਦ ਕਰ ਦਿੰਦੇ, ਸਕਿੱਪ ਕਰ ਦਿੰਦੇ ਆ।
ਅੱਧਾ ਵਿੱਚੋਂ ਬੰਦ ਕਰ ਦਿੰਦੇ ਆ। ਬਾਬਾ
ਸਾਡਾ ਬਹੁਤ ਵੱਡਾ ਨਹੀਂ ਹੁੰਦਾ ਵਲੌਗ, ਸਾਡਾ ਹੱਦ ਦਸ ਬਾਰਾਂ ਮਿੰਟ, ਸੱਤ ਮਿੰਟ, ਪੰਦਰਾਂ ਮਿੰਟ ਤੱਕ ਹੀ ਹੁੰਦਾ ਆ।
ਜੇ ਨਹੀਂ ਦੇਖਣਾ ਹੁੰਦਾ, ਛੱਡ ਦਿਆ ਕਰੋ ਸਾਡਾ ਵਲੋਗ, ਵਾਚ ਟਾਈਮ ਪੂਰਾ ਕਰ ਲਓ।
ਸ਼ਾਰਟ ਪਾ ਦਈਦੀਆਂ ਆ, ਉਹ ਵੀ ਬੱਚਿਆਂ ਨੂੰ ਜਿੱਦਾਂ ਸ਼ੌਂਕ ਆ। ਹੁਣ ਅਸੀਂ ਕਿਹਾ ਚਲੋ ਸਾਡੇ ਇੱਕ ਸੌ ਪੰਜਾਹ ਹੋ ਗਏ ਆ, ਅਸੀਂ ਹੁਣ ਨਾ ਹੀ ਬੰਦ ਕਰੀਏ, ਵੀ ਚਲੋ ਦੇਖਦੇ ਆ ਜੇ ਹੋ ਗਿਆ ਵਨ ਕੇ, ਛੇ ਮਹੀਨੇ ਮਿਹਨਤ ਕਰਕੇ ਦੇਖ ਲੈਂਦੇ ਆ। ਚਲੋ ਬਾਕੀ ਤੁਹਾਡੀ ਸਪੋਰਟ ਦੇ ਨਾਲ ਹੀ ਆ, ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ ਹੁੰਦਾ। ਇਸ ਕਰਕੇ ਸਪੋਰਟ ਕਰਿਆ ਕਰੋ ਸਾਨੂੰ ਵੀ ਸਾਰੇ ਜਣੇ। ਹਰਨੂਰ ਸਿੰਘ ਐਕਟਿਵਾ ਕੱਢ ਰਿਹਾ।
ਇੱਧਰ ਸਰੋਵਰ 'ਚ ਇਸ਼ਨਾਨ ਕਰ ਲਿਆ ਸੀ, ਹੱਥ ਮੂੰਹ ਧੋ ਲਿਆ ਸੀ ਸਾਰਾ। ਚਲੋ ਹੁਣ ਚੱਲਦੇ ਆਂ ਘਰ ਨੂੰ। ਤੁਹਾਨੂੰ ਰਸਤੇ ਦੇ ਵਿੱਚ ਵੀ ਥੋੜਾ ਦਿਖਾਲਦੇ ਆਂ ਜਾਂਦੇ ਜਾਂਦੇ। ਉਹ ਸਾਨੂੰ ਲੈ ਜੀ ਰਾਹ 'ਚ ਤੈਨੂੰ ਪੁਲਿਸ ਵਾਲਿਆਂ ਨੇ ਘੇਰ ਲੈਣਾ ਨਹੀਂ ਤਾਂ।
ਬਾਏ ਬਾਏ ਮੰਮਾ।
ਨਿਆਣਿਆਂ ਨੂੰ ਇਦਾਂ ਨਾ ਕਿਤੇ ਅੱਧਾ ਘੰਟਾ ਦਸ ਮਿੰਟ ਕਿਤੇ ਵੀ ਲੈ ਆਓ ਘੁੰਮਣ ਫਿਰਨ ਨੂੰ, ਨਿਆਣਿਆਂ ਨੂੰ ਚਾਅ ਚੜ ਜਾਂਦਾ, ਖੁਸ਼ ਹੋ ਜਾਂਦੇ ਆ। ਚਲੋ ਪਰ ਇਦਾਂ ਆ, ਘਰੋਂ ਇਹਨਾਂ ਨੂੰ ਲੈ ਕੇ ਆਵੋ ਖਰਚਾ ਆ। ਹੁਣ ਐਵੇਂ ਐਵੇਂ ਚਾਰ ਪੰਜ ਸੌ ਲਵਾ ਦਿੰਦੇ ਆ।
ਆਏ ਹਾਏ,
ਆ ਦੇਖੋ ਵਿਊ ਆ ਰਸਤਾ।
ਮੈਂ ਤਾਂ ਕੁਛ ਲਿਆ ਹੀ ਨਹੀਂ।
ਆ ਦੇਖੋ ਮਾਤਾ ਵੀ ਜਾਂਦੀ ਆ। ਇੱਧਰ ਉਹ ਆ ਕੀ ਇਹਨੂੰ ਕਹਿੰਦੇ ਹੁੰਦੇ ਆ, ਪੌੜੀਆਂ ਰੱਖੀ ਦੀਆਂ ਆ। ਇੱਧਰ ਨੂੰ ਬੈਕ ਸਾਈਡ ਤੋਂ ਸਾਡਾ ਪਿੰਡ ਦੀ ਸੜਕ ਆ।
ਮੰਮੀ, ਮੈਂ ਕੁਛ ਲਿਆ ਹੀ ਨਹੀਂ।
ਟਾਵਰ ਕੀ ਆ ਹਨਾ ਲੱਗਾ।
ਦੇਖੋ ਭਾਈ,
ਹਾਂ, ਨਿਆਣੇ ਕਹਿੰਦੇ ਅਸੀਂ ਕੁਛ ਲਿਆ ਹੀ ਨਹੀਂ। ਸਭ ਕੁਛ ਲੈ ਲੈਂਦੇ ਆ, ਖਾ ਪੀ ਲੈਂਦੇ, ਇੱਕ ਇੱਕ ਆਈਸਕ੍ਰੀਮ ਵੀ ਖਿਲਾਤੀ, ਅਜੇ ਕਹਿੰਦੇ ਅਸੀਂ ਕੁਛ ਲਿਆ ਹੀ ਨਹੀਂ।
ਮੈਂ ਸੱਚ ਸੱਚ ਕਹਿੰਦੀ ਆ, ਮੈਂ ਲਿਆ।
ਆਹ ਦੇਖੋ, ਆਹ ਠੰਡੇ ਵਿੱਚੇ ਗਲ ਗਏ ਨਾ, ਪਰ ਛੱਲੀਆਂ ਕੱਢ ਲਈਆਂ। ਆਪਣੇ ਇੱਧਰ ਛੱਲੀਆਂ ਜ਼ਿਆਦਾ ਹੁੰਦੀਆਂ, ਜਿਹਨੂੰ ਜਵਾਰ ਮੱਕੀ ਕਹਿੰਦੇ ਆ, ਝੋਨਾ ਆ ਜ਼ਿਆਦਾ। ਭੈਣੇ ਆਪਣੀ ਚੁੰਨੀ ਸਾਂਭ ਲੈ, ਇਹ ਨਾ ਉੜ ਜਵੇ ਕਿਤੇ। ਅਜੇ ਤਾਂ ਸੂਟ ਵੀ ਦੂਜੀ ਵਾਰੇ ਪਾਇਆ, ਨਵਾਂ ਲਿਆ ਆ। ਮਾਮੇ ਦੇ ਵਿਆਹ ਦੇ ਨੂੰ ਇਹਨੂੰ ਇਹ ਨਵਾਂ ਲੈ ਕੇ ਦਿੱਤਾ ਸੀ ਸੂਟ, ਖੜੇ ਪੈਰ ਸੂਟ ਲੈ ਕੇ ਦਿੱਤਾ ਸੀ।
ਮਾਮੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਇੱਧਰ ਦੇਖੋ ਪ੍ਰਵਾਸੀਆਂ ਦੀਆਂ ਝੁੱਗੀਆਂ। ਇਹ ਕਿਹੜਾ ਪਾਲਟੇ ਦਾ ਬੈਕ ਸਾਈਡ, ਪਾਲ ਪਾਲਟਾ ਗਣੇਸ਼ਵਰ ਪੈਂਦੀ ਆ, ਬਾਬਾ ਲੱਖੋ ਜੀ ਦਾ
ਹਾਂ,
ਦੁਪਹਿਰਾ ਹੋ ਗਿਆ।
ਗੁਰਦੁਆਰਾ ਸਾਹਿਬ। ਦੁਪਹਿਰਾ ਹੋ ਗਿਆ, ਸਹੀ ਗੱਲ ਆ।
ਕਿੰਨੇ ਵੱਜ ਗਏ?
ਹੁਣ ਅਸੀਂ ਦੇਖਦੇ ਹਾਂ ਰਸਤੇ ਦੇ ਵਿੱਚ ਕੀ ਕੁਝ ਆਉਂਦਾ ਆ, ਫਿਰ ਤੁਹਾਨੂੰ ਜਾਂਦੇ ਜਾਂਦੇ ਵਿੱਚ ਕੰਟੀਨਿਊ ਕਰਦੇ ਆ, ਨਹੀਂ ਤਾਂ ਫਿਰ ਠੀਕ ਹੈ ਜੀ। ਹਾਂ, ਅਸੀਂ ਆਉਂਦੇ ਪਏ ਰਸਤੇ ਦੇ ਵਿੱਚ, ਤੁਹਾਨੂੰ ਆਉਂਦੇ ਦਿਖਾਉਂਦੇ ਆ ਕਿੱਦਾਂ ਇੱਥੇ ਲੋਕਾਂ ਦੇ ਖੇਤ ਸਾਰੇ ਖਰਾਬ ਹੋ ਗਏ। ਦੇਖੋ ਆਹ ਰਸਤਾ ਸੀਗਾ, ਦੇਖੋ ਕਿੰਨਾ ਕਿੰਨਾ ਸਾਰਾ ਮੀਂਹਾਂ ਨੇ ਹੌਲੀ ਹੌਲੀ ਰੱਖੀ, ਪੁਲੀ ਸੀ ਸਾਰੀ ਟੁੱਟ ਗਈ ਆ।
ਚੋ ਸੀਗਾ, ਪੁਲੀ ਸੀਗੀ ਉਹਦੇ ਉੱਥੇ।
ਦੇਖੋ ਆਹ ਦੇਖ,
ਇੱਥੇ ਤੱਕ ਪਾਣੀ ਸੀਗਾ।
ਆਹ ਦੇਖ ਕਿੱਦਾਂ ਸਾਰਾ ਹੀ ਸਾਨੂੰ ਨਾ ਸਿੱਟਦੀ ਆ ਮੁੰਡਿਆ। ਆਹ ਤੇ ਸਾਰਾ ਹੀ ਆ ਰਸਤਾ ਦੂਜਾ ਟੁੱਟ ਗਿਆ।
ਤੇ ਛੱਲੇ ਵੱਜਦੇ ਸੀਗੇ ਪਾਣੀ ਦੇ।
ਹਾਂ, ਹਾਂ, ਰੇਤਾ ਹੀ ਰੇਤਾ, ਸਾਰਾ ਹੀ ਰਸਤਾ ਮੀਂਹਾਂ ਨੇ ਚੋ ਨੇ ਖਰਾਬ ਕਰ।
ਉਧਰ ਅੱਗੇ ਤਾਂ ਪੱਧਰਾ ਹੀ ਕਰਤਾ, ਰੇਤਾ ਹੀ ਰੇਤਾ।
ਆਹ ਦੇ ਇੱਧਰ ਰੇਤਾ ਰੇਤਾ ਦੇਖੋ ਕਿੰਨੀ ਆ ਗਈ ਉਹ।
ਇੱਥੇ ਤੱਕ ਪਾਣੀ।
ਆਹ ਦੇ ਕਿਤੇ ਟੋਏ ਪੈ ਗਏ ਆ ਸਾਰੇ ਰਸਤੇ ਦੇ ਵਿੱਚ। ਆ ਖੇਤਾਂ ਦੀ ਜ਼ਮੀਨ ਹੀ ਰੁੜ ਗਈ ਆ ਦੇ ਖੇਤਾਂ ਵਾਲੀ।
ਇੱਧਰ ਦੇਖੋ, ਆਹ ਤੇ ਬਾਜਰਾ।
ਆਹ ਦੇ ਆ ਖੇਤ ਆ ਇੱਧਰ ਰੁੜੇ ਗਏ ਅੱਧੇ। ਬਾਕੀ ਬਾਜਰਾ ਹੀ ਆ ਬਾਜਰਾ।
ਆਹ ਉਹਦੇ ਅੱਗੇ ਸਾਰਾ ਰੁੜ ਗਿਆ, ਆਹ ਪਿਆ ਵਾ ਵੀ ਠੀਕ ਆ।
ਆਹ ਦੇ ਆ ਸਾਰਾ ਹੀ ਖੇਤ ਖਰਾਬ ਹੋ ਗਿਆ। ਆਹ ਝੋਨਾ ਵੀ ਖਰਾਬ ਹੋ ਗਿਆ, ਕਿੰਨਾ ਔਖਾ ਨਾ ਇੱਧਰਲੇ ਖੇਤਾਂ ਵਾਲਿਆਂ ਦਾ।
ਸੜਕ ਆ ਤੇ ਇੱਧਰ ਸੜਕ ਹੀ ਟੁੱਟ।
ਆਹ ਦੇ ਤਾਂ ਕਿਤੇ ਮਿੱਟੀ ਮੁੱਟੀ ਲਾ ਕੇ ਆਪਣਾ ਦੂਜਾ ਕੀਤਾ।
ਬੰਗਲੇ ਕਿੰਨੇ ਇਕੱਠੇ ਹੋਏ ਹੋਏ ਨੇ ਉਹਦੇ ਬੰਗਲੇ। ਇਹ ਉਹ ਲੱਭਦੇ ਆ ਤੇ ਕੀੜੇ ਮਕੌੜੇ ਅਤੇ ਖੇਤਾਂ ਵਾਲੇ ਸਾਰੇ ਇਕੱਠੇ ਹੋਏ ਹੋਆ। ਆਪਣਾ ਦੂਜਾ ਮਿੱਟੀ ਮੁੱਟੀ ਪਾਉਂਦੇ ਹੁਣ, ਇੱਕੋ ਜਿੱਕੋ ਕਰਦੇ ਆ ਸਾਰਾ।
ਆ ਰੋਡ ਤੇ ਤਾਂ ਸਾਰਾ ਘਰ ਐਵੇਂ ਬਰਾਬਰ ਥੋੜਾ ਪਾਣੀ ਦਾ।
ਆਹੋ, ਐਨ ਬਰਾਬਰ ਸੀ, ਸਾਰੀ ਖੇਤਾਂ ਦੀ ਮਿੱਟੀ ਰੋੜ ਕੇ ਮੀਂਹ ਬਹਿ ਗਿਆ, ਇੰਨਾ ਨੁਕਸਾਨ ਇੱਧਰਲਿਆਂ ਦਾ ਹੋਇਆ। ਚਲੋ ਹੁਣ ਤੁਹਾਨੂੰ ਘਰ ਜਾ ਕੇ ਫਿਰ ਮਿਲਾਂਗੇ, ਜੇ ਹੋ ਸਕਿਆ ਤਾਂ ਕੰਟੀਨਿਊ ਕਰਾਂਗੇ, ਨਹੀਂ ਤਾਂ ਹੁਣ ਬਾਰਾਂ ਦਾ ਬਾਰਾਂ ਵੱਜ ਗਏ ਆ ਸਾਨੂੰ। ਅਸੀਂ ਦਸ ਵਜੇ ਘਰੋਂ ਆਏ ਸੀ, ਅਸੀਂ ਬਾਰਾਂ ਵਜੇ ਹੁਣ ਵਾਪਸੀ ਆ ਸਾਡੀ ਘਰ ਨੂੰ। ਅਸੀਂ ਹੁਣ ਚੱਲਦੇ ਹਾਂ, ਚਲੋ ਫੇਰ ਮਿਲਦੇ ਹਾਂ ਤੁਹਾਨੂੰ, ਬਾਏ।